ਫੇਰ ਜਾ ਕੇ ਆਉਣਾ। ਸਾਰੀਆਂ ਚੀਜ਼ਾਂ ਪੈ ਗਈਆਂ ਹੁਣ, ਹੁਣ ਆਊ। ਜਿਵੇਂ ਉਹ ਚਮਚਾ ਨਹੀਂ ਲਾਇਆ ਜਦੋਂ ਛੋਲਿਆਂ ਵਾਲਾ, ਆ ਦੂਜੇ ਤੇ ਦੂਜਾ ਹੀ ਲਾਉਂਦੇ ਆ ਚਮਚਾ, ਆਪਾਂ ਛੋਲੇ ਹੀ ਕਹਿ ਲੈਂਦੇ ਆ ਵੀ ਛੋਲਿਆਂ ਵਾਲਾ ਜਦੋਂ ਚਮਚਾ ਲੱਗਾ ਫਿਰ ਐ ਸੜਾਕਾ ਜਿਹਾ ਮਾਰ ਕੇ ਕਹਿਣਾ ਆਏ ਹਾਏ ਹਾਏ ਨਜ਼ਾਰਾ ਆ ਗਿਆ। ਇਹ ਜਿਹੜਾ ਨਜ਼ਾਰਾ ਹੈ, ਇਹ ਜਿਹੜਾ ਸਵਾਦ ਹੈ, ਇਹ ਕਈ ਚੀਜ਼ਾਂ ਨਾਲ ਪੈ ਕੇ ਆਉਂਦਾ ਹੈ। ਅੱਗ ਵੀ ਵੱਧ ਘੱਟ ਗਈ ਤਾਂ ਵੀ ਕੰਮ ਖਰਾਬ ਹੋ ਜੂ। ਮਿਰਚ ਮਾੜੀ ਜਿਹੀ ਵੱਧ ਗਈ ਤਾਂ ਗਈ ਸਬਜ਼ੀ, ਨਮਕ ਘਟ ਗਿਆ ਤਾਂ ਗਈ। ਬੈਲੈਂਸ, ਸਾਰੀਆਂ ਚੀਜ਼ਾਂ ਬੈਲੈਂਸ ਹੋਣਗੀਆਂ ਫਿਰ ਮਿਲੂ ਸਵਾਦ ਸਬਜ਼ੀ ਦਾ। ਤੇ ਜ਼ਿੰਦਗੀ ਦਾ ਸਵਾਦ ਕਿਵੇਂ ਮਿਲੂ? ਜਦੋਂ ਸਾਰੀਆਂ ਚੀਜ਼ਾਂ ਬੈਲੈਂਸ ਹੋਣ। ਮਾਂ ਖੁਸ਼ ਕਰ ਲਈ, ਘਰ ਵਾਲੀ ਰੁੱਸ ਕੇ ਭੱਜ ਗਈ। ਘਰ ਵਾਲੀ ਮਗਰ ਲੱਗ ਗਿਆ, ਮਾਂ ਨਾਰਾਜ਼ ਫਿਰਦੀ ਏ, ਸਾਰੇ ਪਿੰਡ 'ਚ ਰੌਲਾ ਪਾਉਂਦੀ ਏ, ਮਗਰ ਲਾ ਲਿਆ ਮੇਰਾ ਮੁੰਡਾ ਝੁੱਡੂ ਜਿਹਾ ਮਗਰ ਲੱਗਿਆ ਫਿਰਦਾ ਹੈ। ਹੁਣ ਉਹ ਮਾਂ ਰੁੱਸ ਗਈ, ਲੈ ਦੱਸ, ਹੁਣ ਮਾਂ ਨਾਰਾਜ਼ ਹੈ। ਹੁਣ ਇਦਾਂ ਹੀ ਚੱਲ ਰਿਹਾ ਨਾ ਕੰਮ ਸਾਡੇ। ਸਾਨੂੰ ਬੈਲੈਂਸ ਕਰਨਾ ਪੈਣਾ ਹੈ। ਤੇ ਭਰਾਵੋ, ਸਾਰੇ ਬੰਦੇ ਬੈਲੈਂਸ ਨਹੀਂ ਕਰ ਸਕਦੇ ਹੁੰਦੇ। ਬੈਲੈਂਸ ਸੌਖਾ ਹੈ? ਘਰ ਵਾਲੀ ਨੂੰ ਬਣਦਾ ਟਾਈਮ ਦੇਣਾ, ਮਾਂ ਨਾਲ ਮਾਂ ਦਾ ਹਾਲ ਵੀ ਪੁੱਛ ਲੈਣਾ, ਉਹਦੇ ਨਾਲ ਵੀ ਬਹਿ ਲੈਣਾ, ਬੱਚਿਆਂ ਨਾਲ ਵੀ ਟਾਈਮ ਸਪੈਂਡ ਕਰ ਲੈਣਾ, ਕੰਮ ਵਾਲਿਆਂ ਨੂੰ ਵੀ ਖੁਸ਼ ਰੱਖ ਲੈਣਾ, ਸਾਰੇ ਥਾਵਾਂ ਤੇ ਪੂਰੇ ਫਰਜ਼ ਨਿਭਾਉਣੇ, ਸਾਰੀਆਂ ਰਿਕੁਆਇਰਮੈਂਟਸ ਪੂਰੀਆਂ ਕਰਨੀਆਂ ਪੈਣੀਆਂ। ਵੇਖੋ, ਵੀਜ਼ਾ ਮਿਲ ਜੂ, ਸਾਰੇ ਪੇਪਰ ਪੂਰੇ ਕਰਕੇ ਜਾ, ਸ਼ਾਂਤੀ ਮਿਲ ਜੂ, ਸਾਰੇ ਪੇਪਰ ਪੂਰੇ ਕਰ ਪਹਿਲਾਂ। ਜੇ ਤੁਸੀਂ ਦੀਵਾਨ ਚ ਆਏ ਆ, ਭਾਈ ਸਾਹਿਬ ਕੋਈ ਸ਼ਾਂਤੀ ਦੇ ਦਿਓ, ਕੋਈ ਚੀਜ਼ ਹੈ ਨਹੀਂ ਸ਼ਾਂਤੀ, ਕਈ ਚੀਜ਼ਾਂ ਜੁੜਨਗੀਆਂ ਫਿਰ ਸ਼ਾਂਤੀ ਬਣੂ, ਕਈ ਚੀਜ਼ਾਂ ਜੁੜਨਗੀਆਂ ਫਿਰ ਸ਼ਾਂਤੀ ਬਣੂ, ਬਣੂ ਪੱਕਾ, ਆਨੰਦ ਬਣ ਜੂ। ਗੁਰੂ ਗ੍ਰੰਥ ਸਾਹਿਬ ਕਹਿੰਦੇ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਬਣ ਗਿਆ, ਆਨੰਦ ਬਣ ਜਾਂਦਾ ਜ਼ਿੰਦਗੀ 'ਚ। ਪਰ ਹੁਣ ਮੁਸ਼ਕਲ ਇਹ ਹੈ ਕਿ ਅਸੀਂ ਕਈ ਚੀਜ਼ਾਂ ਤੇ ਕੰਮ ਕਰਨਾ ਨਹੀਂ ਚਾਹੁੰਦੇ। ਕਈ ਬੰਦੇ ਬੜੇ ਮਸਤ ਰਹਿੰਦੇ ਆ ਜ਼ਿੰਦਗੀ 'ਚ, ਬੜੇ ਖੁਸ਼ ਰਹਿੰਦੇ ਆ, ਫਰਕ ਹੀ ਨਹੀਂ ਪੈਂਦਾ ਕੋਈ। ਹੁਣ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਲਾਈਫ ਬਾਰੇ ਗੱਲ ਕਰਦੇ ਆਂ, ਪਾਤਸ਼ਾਹ ਕੰਡਿਆਂ ਤੇ ਵੀ ਕਿੰਨੇ ਖੁਸ਼ ਨੇ। ਦਇਆ ਸਿੰਘ ਕਹਿੰਦਾ, ਮਹਾਰਾਜ ਜਿਵੇਂ ਕਲਗੀਆਂ ਵਾਲਿਆ ਚੰਨ ਮਾਹੀਆ, ਕੁਝ ਯਾਦ ਹੈ ਬੀਤੀ ਬਿਤਾਈ ਤੈਨੂੰ। ਹੀਰੇ ਜੜੇ ਰੰਗੀਲੇ ਪੰਘੂੜਿਆਂ ਵਿੱਚ ਰਹਿੰਦੀ ਲੋਰੀਆਂ ਦਿੰਦੀ ਸੀ ਦਾਈ ਤੈਨੂੰ। ਮਤਾਂ ਪਿੰਡੇ ਤੇ ਕੋਈ ਝਰੀਟ ਆ ਜਾਏ, ਖਰਵੀ ਉਂਗਲ ਨਾ ਕਿਸੇ ਛੁਹਾਈ ਤੈਨੂੰ। ਮਾਂ ਨੇ ਸਮਝ ਕੇ ਬਰਫ਼ ਦਾ ਚੰਨ ਚਿੱਟਾ, ਮਾਂ ਨੇ ਸਮਝ ਕੇ ਬਰਫ਼ ਦਾ ਚੰਨ ਚਿੱਟਾ, ਤੱਤੀ ਵਾ ਨਾ ਚੰਨ ਨਾ ਲਾਈ ਤੈਨੂੰ, ਰਤਾ ਰਹਿ ਗਿਆ ਵੱਟ ਜੇ ਬਿਸਤਰੇ ਤੇ ਰਾਤੀਂ ਰੱਖਿਆ ਉਹਨੇ ਜਗਾਈ ਤੈਨੂੰ। ਮੈਂ ਹੈਰਾਨ ਹਾਂ ਗੁਜਰੀ ਦਿਆ ਸੋਹਲ ਫੁੱਲਾ, ਨੀਂਦ ਸੂਲਾਂ ਤੇ ਕਿਸ ਤਰ੍ਹਾਂ ਆਈ ਤੈਨੂੰ। ਤੁਸੀਂ ਤੇ ਮਾਛੀਵਾੜੇ ਦੇ ਜੰਗਲਾਂ 'ਚ ਆਏ ਪਏ ਹੋ। 42 ਸਾਲ ਦੀ ਉਮਰ ਸੀ ਮਾਤਾ ਗੁਜਰੀ ਦੀ ਜਦੋਂ ਗੋਬਿੰਦ ਰਾਏ ਹੋਏ ਸੀ। 42 ਸਾਲ ਦੀ ਉਮਰ ਸੀ ਮਾਂ ਦੀ ਜਦੋਂ ਪੁੱਤ ਹੋਇਆ ਸੀ। ਐਡੀ ਉਮਰ 'ਚ ਤੈਨੂੰ ਬਰਫ਼ ਦਾ ਚਿੱਟਾ ਚੰਨ, ਤੱਤੀ ਵਾ ਨਹੀਂ ਲੱਗਣ ਦਿੱਤੀ, ਇੰਨੀ ਰੀਝ ਨਾਲ ਪੁੱਤ ਪਾਲਿਆ। ਤੇ ਗੋਬਿੰਦ ਰਾਏ ਜੀ ਕਹਿਣ ਲੱਗੇ, ਮੈਂ ਵੀ ਸੂਲ ਸਾਂ ਸੂਲਾਂ ਵਿੱਚ ਸੂਲਾਂ ਵਾਂਗੂ। ਇਹ ਹੈ ਫਲੈਕਸੀਬਿਲਟੀ, ਇਹਨੂੰ ਫਲੈਕਸੀਬਲ ਹੋਣਾ ਕਹਿੰਦੇ ਐ, ਬੈਲੈਂਸ ਹੋਣਾ, ਹਰ ਥਾਂ ਤੇ ਫਿੱਟ ਹੋਣਾ। ਫਿੱਟ ਬੰਦੇ ਪਤਾ ਕੀ ਹੁੰਦੇ ਆ? ਫਿੱਟ, ਉਹ ਬੰਦਾ ਬੜਾ ਫਿੱਟ ਹੈ। ਫਿੱਟ ਮਤਲਬ ਸਿਕਸ ਪੈਕ ਹੈ ਇਹਦੇ ਜੀ, ਐਦਾਂ ਸਿਕਸ ਪੈਕ ਹੈ, ਢਿੱਡ ਹੈ ਨਹੀਂ, ਜਮਾਂ ਹੀ ਫਿੱਟ ਹੈ। ਫਿੱਟ ਉਹਨੂੰ ਕਹਿੰਦੇ ਆ ਜਿਹੜਾ ਹਰ ਹਾਲਾਤ ਵਿੱਚ ਫਿੱਟ ਹੋ ਸਕੇ, ਹਰ ਸਿਚੁਏਸ਼ਨ ਵਿੱਚ ਫਿੱਟ ਹੋ ਸਕੇ। ਇੱਥੇ ਬੈਠਾ ਹੈ, ਇੱਥੇ ਵੀ ਫਿੱਟ ਹੋ ਜਾਏ, ਉੱਥੇ ਬਹਿ ਜੇ, ਉੱਥੇ ਵੀ ਫਿੱਟ ਹੋ ਜਾਏ, ਮੁੱਖ ਮੰਤਰੀ ਬਣ ਜਾਏ, ਉੱਥੇ ਵੀ ਫਿੱਟ ਹੋ ਜਾਏ, ਸਰਪੰਚੀ ਤੇ ਆ ਜਾਏ, ਉੱਥੇ ਵੀ ਫਿੱਟ ਹੋ ਜਾਏ, ਰਵੇ ਹਰ ਥਾਂ ਤੇ ਖੁਸ਼ ਹੀ। ਆਪਾਂ ਹਰ ਥਾਂ ਤੇ ਫਿੱਟ ਆ, ਘਰੇ ਬੈਠੇ ਆ ਤਾਂ ਵੀ ਫਿੱਟ ਹੀ, ਅਸੀਂ ਘਰ 'ਚ ਵੀ ਫਿੱਟ, ਵੱਡੇ ਅਹੁਦੇ ਤੇ ਆ, ਵੱਡੇ ਆਫੀਸਰ ਆ, ਫਿੱਟ ਆ, ਐਸਐਸਪੀ, ਡੀਐਸਪੀ, ਐਸਐਸਪੀ, ਉਦੂੰ ਗਾਂਹ ਲੈ ਜਾਓ। ਚਲੀ ਗਈ ਨੌਕਰੀ, ਰਿਟਾਇਰਮੈਂਟ ਹੋ ਗਈ, ਘਰੇ ਆ ਗਏ, ਹੁਣ ਵੀ ਹੱਸਦੇ ਖੇਡਦੇ ਆ, ਹੁਣ ਵੀ ਫਿੱਟ ਆ। ਹਰ ਸਿਚੁਏਸ਼ਨ ਵਿੱਚ ਫਿੱਟ, ਇਹ ਫਿੱਟ ਬੰਦਾ ਹੈ। ਤੇ ਸੁਣੋ ਗੁਰਮੁਖੋ, ਸੋਹਣਿਆਂ ਬੈੱਡਾਂ ਤੇ ਤੇ ਸਾਰੇ ਫਿੱਟ ਹੋ ਜਾਂਦੇ, ਕੰਡਿਆਂ ਤੇ ਫਿੱਟ ਹੋਇਆ ਤੇ ਕਲਗੀਆਂ ਵਾਲਾ ਹੋਇਆ। ਮਹਿਲਾਂ ਵਿੱਚ ਸਾਰੇ ਹੀ ਫਿੱਟ ਹੋ ਜਾਂਦੇ ਆ, ਪਰ ਮਾਛੀਵਾੜੇ ਦੇ ਜੰਗਲਾਂ 'ਚ ਫਿੱਟ ਹੋਇਆ ਤੇ ਗੁਰੂ ਗੋਬਿੰਦ ਸਿੰਘ ਹੋਇਆ। ਗੁਰਮੁਖੋ, ਵਿਆਹਾਂ ਢੰਗਾਂ ਵਿੱਚ ਦੁਨੀਆ ਹੀ ਹੱਸਦੀ ਹੈ, ਪੁੱਤ ਹੋਇਆ, ਪਰ ਪੁੱਤ ਸ਼ਹੀਦ ਹੋਏ ਤੇ ਵੀ ਜਿਹੜਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ, ਐਸਾ ਫਿੱਟ ਹੋਇਆ ਤੇ ਗੁਰੂ ਗੋਬਿੰਦ ਸਿੰਘ ਹੋਇਆ। ਫਿੱਟ ਹੋ, ਇਹਨੂੰ ਫਿੱਟ ਹੋਣਾ ਕਹਿੰਦੇ ਆ। ਤੇ ਸੁਣੋ ਅਰਜ਼ ਗੁਰਮੁਖੋ, ਮਹਾਰਾਜ ਕਹਿੰਦੇ ਆ, ਉਹ ਕਹਿੰਦੇ ਤੁਸੀਂ ਕੰਡਿਆਂ ਤੇ ਕਿਵੇਂ ਪੈ ਗਏ? ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਮੈਂ ਵੀ ਸੂਲ ਸਾਂ ਸੂਲਾਂ ਵਿੱਚ ਸੂਲਾਂ ਵਾਂਗੂ, ਮੈਂ ਵੀ ਸੂਲਾਂ 'ਚ ਸੂਲ ਹੋ ਗਿਆ, ਮੈਂ ਵੀ ਕੰਡਿਆਂ 'ਚ ਕੰਡਿਆਂ ਵਾਂਗੂ ਬਣ ਕੇ ਮੈਂ ਵੀ ਪੈ ਗਿਆ। ਜਿੱਥੇ ਇੰਨੀਆਂ ਸੂਲਾਂ ਪਈਆਂ ਸੀ ਨਾ, ਵਿੱਚ ਹੀ ਮੈਂ ਐਡਜਸਟ ਕਰਨਾ, ਐਡਜਸਟ ਹੋ ਗਿਆ।
ਲੋਕਾਂ ਨੂੰ ਸੁੱਖਾਂ ਵਿੱਚ ਤੇ ਜਿਉਣਾ ਆਉਂਦਾ, ਦੁੱਖਾਂ 'ਚ ਐਡਜਸਟ ਨਹੀਂ ਕਰਨਾ ਆਉਂਦਾ, ਦੁੱਖਾਂ ਨੂੰ ਫੇਸ ਨਹੀਂ ਕਰਨਾ ਆਉਂਦਾ। ਜਿੱਤਾਂ ਦਾ ਸਵਾਦ ਲੈਣਾ ਆਉਂਦਾ, ਹਾਰਾਂ ਹਰ ਬੰਦਾ ਸਵੀਕਾਰ ਨਹੀਂ ਕਰ ਸਕਦਾ। ਜਿੱਤ ਬਰਦਾਸ਼ਤ ਹੁੰਦੀ ਹੈ, ਹਾਰ ਬਰਦਾਸ਼ਤ ਨਹੀਂ ਹੁੰਦੀ ਬਹੁਤੇ ਬੰਦਿਆਂ ਤੋਂ। ਬੱਲੇ ਬੱਲੇ ਬਰਦਾਸ਼ਤ ਹੁੰਦੀ ਹੈ, ਝਿੜਕ ਨਹੀਂ ਬਰਦਾਸ਼ਤ ਹੁੰਦੀ। ਜਿੱਤਾਂ ਬਰਦਾਸ਼ਤ ਹੁੰਦੀਆਂ, ਹਾਰ ਨਹੀਂ ਬਰਦਾਸ਼ਤ ਕਰ ਸਕਦੇ। ਮਹਿਲ ਚੰਗੇ ਲੱਗਦੇ ਐ, ਬੈੱਡ ਚੰਗੇ ਲੱਗਦੇ ਐ, ਕੰਡੇ ਨਹੀਂ ਚੰਗੇ ਲੱਗਦੇ। ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਐਸੀ ਸ਼ਖਸੀਅਤ ਸਨ, ਉਹ ਕਹਿੰਦੇ ਐ ਮੈਂ ਫਿੱਟ ਹੋ ਗਿਆ ਵਿੱਚ ਹੀ ਇੰਨੀਆਂ ਸੂਲਾਂ 'ਚ, ਜਿੱਥੇ ਇੰਨੀਆਂ ਸੂਲਾਂ ਸੀ ਵਿੱਚ ਹੀ ਮੈਂ ਫਿੱਟ ਹੋ ਗਿਆ। ਇਹ ਸੌਖਾ ਹੈ? ਇਦਾਂ ਹੋਣਾ ਸੌਖਾ ਹੈ? ਮੈਂ ਵੀ ਸੂਲ ਸਾਂ, ਸੂਲਾਂ ਵਿੱਚ ਸੂਲਾਂ ਵਾਂਗੂ, ਸੂਲਾਂ ਇੱਕ ਨਾ ਸੂਲ ਚੁਭਾਈ ਮੈਨੂੰ। ਦਇਆ ਸਿੰਘ ਜੇ ਸੱਚ ਤੂੰ ਪੁੱਛਣਾ ਏ, ਐਸੀ ਨੀਂਦ ਨਾ ਕਦੇ ਵੀ ਆਈ। ਮੈਨੂੰ ਇੰਨਾ ਨਜ਼ਾਰਾ ਆਇਆ, ਕਹਿੰਦੇ ਅੱਜ ਵਰਗੀ ਨੀਂਦ ਹੀ ਨਹੀਂ ਆਈ। ਐਸੀ ਐਡਜਸਟ ਹੋ ਜਾਣਾ, ਫਿੱਟ ਹੋ ਜਾਣਾ, ਇਹ ਹੈ ਕਲਗੀਆਂ ਵਾਲਾ ਫਿੱਟ। ਤੇ ਸਿੱਖ ਵੀ ਇੰਨੇ ਫਿੱਟ ਨੇ, ਹਰ ਥਾਂ ਤੇ ਫਿੱਟ ਹੋ ਜਾਣ। ਹਾਂ, ਇਹ ਗੱਲ ਮੈਂ ਮੰਨ ਲੈਂਦਾ, ਕੰਮ ਸਾਰਿਆਂ 'ਚ ਫਿੱਟ ਹੋ ਜਾਂਦੇ ਐ। ਪੰਜਾਬੀ ਜਿੱਦਣ ਟਰੱਕ ਚਲਾਉਣ ਲੱਗੇ ਉੱਥੇ ਵੀ ਫਿੱਟ ਹੋ ਗਏ, ਮੱਝਾਂ ਗਾਵਾਂ ਸਾਂਭਣ ਲੱਗੇ ਫਿੱਟ ਹੋ ਗਏ, ਡੇਅਰੀਆਂ ਬਣਾਈਆਂ ਫਿੱਟ ਹੋ ਗਏ, ਖੇਤਾਂ 'ਚ ਫਿੱਟ ਹੋ ਗਏ, ਵੱਡੀਆਂ ਵੱਡੀਆਂ ਕੁਰਸੀਆਂ ਤੇ ਜਿੱਦਣ ਗਏ ਉੱਥੇ ਵੀ ਫਿੱਟ ਹੋ ਗਏ। ਇਹ ਪ੍ਰਧਾਨ ਮੰਤਰੀ ਵੀ ਬਣ ਗਏ, ਫਿੱਟ ਹੋ ਗਏ, ਸੀਐਮ ਬਣੇ, ਪੀਐਮ ਬਣੇ, ਫਿੱਟ ਹੋ ਗਏ। ਵੱਡੇ ਵੱਡੇ ਅਹੁਦਿਆਂ ਦੇ ਉੱਤੇ ਅਮਰੀਕਾ ਕੈਨੇਡਾ ਵਿੱਚ ਨੇ, ਫਿੱਟ ਹੁੰਦੇ ਨੇ। ਫਿਜ਼ੀਕਲ ਅਸੀਂ ਹਰ ਜਗ੍ਹਾ ਫਿੱਟ ਫਿੱਟ। ਪਰ ਸਾਰੇ ਇਹ ਧਿਆਨ ਰੱਖੀਏ, ਜਿੱਥੇ ਸੁੱਖ ਮਿਲਦੇ ਹਨ, ਸਭ ਕੁਝ ਮਿਲਦਾ ਹੈ, ਅਹੁਦੇ ਮਿਲਦੇ ਹੈ, ਕਦੇ ਕਦੇ ਸਾਨੂੰ ਹਾਰਾਂ ਦਾ ਸਾਹਮਣਾ ਵੀ ਕਰਨਾ ਪੈਂਦਾ। ਬਿਲਕੁਲ ਉਲਟ ਚੀਜ਼ ਵੀ ਹੁੰਦੀ ਹੈ, ਜਿੱਥੇ ਸੁੱਖ ਉੱਥੇ ਦੁੱਖਾਂ ਦਾ ਵੀ। ਜੇ ਦੁੱਖ ਨੇ ਤੇ ਸੁੱਖ ਵੀ, ਤੇ ਸੁੱਖ ਨੇ ਤੇ ਦੁੱਖ ਵੀ। ਉਹਦੇ ਵਾਸਤੇ ਐਡਜਸਟ ਕਰਨਾ ਇਹ ਕੋਈ ਸੌਖਾ ਨਹੀਂ ਹੈ। ਤੇ ਧੰਨ ਉਹ ਗੁਰਮੁਖ ਨੇ, ਧੰਨ ਉਹ ਗੁਰੂ ਕੇ ਸਿੱਖ ਨੇ ਜਿਹੜੇ ਐਡਜਸਟ ਕਰਨਾ ਜਾਣਦੇ ਆ। ਮੁਸੀਬਤ ਪਈ, ਆਪਣੇ ਆਪ ਨੂੰ ਕਾਇਮ ਰੱਖਦੇ ਆ, ਚੜ੍ਹਦੀ ਕਲਾ ਵਿੱਚ ਰੱਖਦੇ ਆ। ਤੇ ਇਸ ਕਰਕੇ ਆਪਾਂ ਫਿੱਟ ਹੋਣਾ ਗੁਰਮੁਖੋ, ਇਮੋਸ਼ਨਲੀ ਇੰਟੈਲੀਜੈਂਟ ਬਣਨਾ, ਮੈਂਟਲੀ ਸਟਰੋਂਗ ਬਣਨਾ। ਤੇ ਜੇ ਤੁਸੀਂ ਮੈਂਟਲੀ ਸਾਫ਼ ਰੱਖਣਾ, ਮਾਈਂਡ ਸਾਫ਼ ਰੱਖਣਾ ਹੈ, ਤੇ ਆਲਾ ਦੁਆਲਾ ਉਦਾਂ ਦਾ ਰੱਖਣਾ ਪੈਣਾ। ਸਿਹਤ ਠੀਕ ਰੱਖਣੀ ਹੈ, ਖਾਣਾ ਸ਼ੁੱਧ ਕਰ ਲਓ, ਸਰੀਰ ਸ਼ੁੱਧ ਹੋ ਜੂ। ਵਿਚਾਰ ਸ਼ੁੱਧ ਕਰ ਲਓ, ਮਨ ਸ਼ੁੱਧ ਹੋ ਜੂ। ਪਿਆਰ ਸ਼ੁੱਧ ਕਰ ਲੈ, ਇਮੋਸ਼ਨ ਵੀ ਸ਼ੁੱਧ ਹੋ ਜਾਣਗੇ। ਪਿਆਰ ਵੀ ਸ਼ੁੱਧ ਨਹੀਂ ਨਾ ਹੁੰਦਾ, ਇਮੋਸ਼ਨ ਕਿਹੜਾ ਸ਼ੁੱਧ ਨੇ? ਮਨ ਵਿੱਚ ਲਾਲਚ ਕੋਈ ਹੋਰ ਹੁੰਦਾ ਹੈ, ਇਮੋਸ਼ਨ ਵੀ ਸ਼ੁੱਧ ਨਹੀਂ ਨਾ ਹੁੰਦਾ। ਇਸੇ ਕਰਕੇ ਤੇ ਕਹਿੰਦੇ ਸਿੱਖ ਦਾ ਤੇ ਗੁਰੂ ਦਾ ਸ਼ੁੱਧ ਪਿਆਰ ਹੁੰਦਾ ਹੈ। ਪਿਆਰ ਵੀ ਤੇ ਅਸ਼ੁੱਧ ਹੁੰਦਾ ਹੈ, ਸ਼ੁੱਧ ਨਹੀਂ ਹੁੰਦਾ। ਇਮੋਸ਼ਨ ਸ਼ੁੱਧ ਨਹੀਂ ਹੁੰਦਾ। ਕਈ ਵਾਰੀ ਜੁੜਿਆ ਜ਼ਰੂਰ ਹੁੰਦਾ ਹੈ, ਪਰ ਮਤਲਬ ਹੁੰਦਾ ਹੈ। ਕਈ ਸਰੀਰ ਨਾਲ ਜੁੜੇ ਹੁੰਦੇ ਆ, ਮਨ ਨਾਲ ਨਹੀਂ ਜੁੜੇ ਹੁੰਦੇ। ਕਈਆਂ ਨੂੰ ਕਿਸੇ ਦਾ ਸਰੀਰ ਚਾਹੀਦਾ, ਮਨ ਕਰਕੇ ਕੋਈ ਪਿਆਰ ਨਹੀਂ ਹੁੰਦਾ। ਇਮੋਸ਼ਨ ਵੀ ਸ਼ੁੱਧ ਨਹੀਂ ਹੁੰਦਾ ਕਈਆਂ ਦਾ। ਇਮੋਸ਼ਨ ਸ਼ੁੱਧ ਰੱਖ, ਅੰਦਰ ਸ਼ੁੱਧ ਹੋ ਜਾਏਗਾ। ਪਿਆਰ ਸ਼ੁੱਧ ਰੱਖ, ਮਨ ਸ਼ੁੱਧ ਹੋ ਜਾਏਗਾ। ਤਾਂ ਕਰਕੇ ਇਦਾਂ ਫਿਰ ਆਪਣੇ ਸਰੀਰ ਨੂੰ, ਆਪਣੇ ਮਨ ਨੂੰ, ਆਪਣੇ ਇਮੋਸ਼ਨ ਨੂੰ ਸ਼ੁੱਧ ਕੀਤਾ ਜਾਂਦਾ, ਸਾਰਾ ਸ਼ੁੱਧ ਹੋ ਜਾਂਦਾ। ਪਰ ਜਿੱਦਾਂ ਜਿੱਦਾਂ ਦੀ ਸੰਗਤ ਵਿੱਚ ਗਏ ਤੇ ਜ਼ਿੰਦਗੀ ਬਦਲ ਜਾਂਦੀ ਹੈ। ਇਸੇ ਕਰਕੇ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਦਾ ਇਹ ਕਹਿਣਾ ਹੈ, ਭਾਈ ਆਪਾਂ ਰੋਜ਼ ਸਾਰੇ ਰਹਿਰਾਸ ਵਿੱਚ ਪੜ੍ਹਦੇ ਹਾਂ, ਉਹ ਤਰ ਗਏ, ਉਹਨਾਂ ਦਾ ਭਲਾ ਹੋ ਗਿਆ, ਉਹਨਾਂ ਦਾ ਪਾਰ ਉਤਾਰਾ ਹੋ ਗਿਆ, ਉਹਨਾਂ ਦੀ ਜ਼ਿੰਦਗੀ ਬਦਲ ਗਈ। ਮੇਰੇ ਮਾਧੋ ਜੀ।